ਲੈ ਮਿੱਤਰੋ, ਟਰਾਲੀ ਰੇਗਦੀ ਥੋੜੀ ਜੀ, ਲੇਬਰ ਕਹਿੰਦੀ ਵੀ ਅੱਜ ਤਾਂ ਬਈ ਰੋਟੀ ਖਾਂਦੇ ਹੁਣ। ਹੁਣ ਇਹ ਜਾਣੀ ਹੈ ਦੁੱਗਾ ਟਰਾਲੀ। ਫਿਰ ਚੋਬਰ ਕਹਿੰਦੇ ਵੀ ਆਪ ਹੀ ਆਪਾਂ ਕੰਮ ਸਟਾਰਟ ਕਰਦੇ ਆਂ, ਵੀ ਆਪਾਂ ਆਪ ਹੀ ਭਰ ਲੈਣਾ ਜਿੰਨੇ ਕੁ ਰਹਿੰਦੀ ਆ। ਹੁਣ ਗੱਲ ਕਰ ਵਿੱਚ ਮੈਂ ਵੀ ਆਉਣਾ ਸੀ, ਹੁਣ ਆਪ ਹੀ ਚਲਾਤਾ ਕੰਮ ਬੰਦਿਆਂ ਨੇ, ਹਨਾ। ਉਹ ਉਹ ਤੂੰ ਥੱਲੇ ਆ ਜਾ। ਓਏ ਅਭੀ, ਓਏ ਓਏ, ਲੈ ਚਲਾਤਾ ਕੰਮ ਮੁੰਡਿਆਂ ਨੇ। ਐਂ ਵੀ ਕਈ ਵਾਰ ਅੜਾ ਕੰਡਾ ਕੱਢਣਾ ਪੈ ਜਾਂਦਾ ਕਿ ਨਹੀਂ ਬਾਈ? ਕੰਡਾ ਅੜਿਆ ਹੋਇਆ ਸੀ ਇਹ ਆ ਬਾਈ ਸੰਦੀਪ, ਇਹਦਾ ਮੁੰਡੇ ਦਾ ਅੜੰਬਾ ਗਾ ਲੌਂਗੋਵਾਲ ਤੋਂ, ਬਹੁਤ ਹਿੰਮਤੀ ਬੰਦਾ ਇਹ ਯਾਰ। ਇਹ ਕਹਿੰਦਾ ਯਾਰ ਵੀ ਦੂਰ ਜਾਣਗੀਆਂ ਟਰਾਲੀਆਂ, ਇੱਕ ਆਪਣੀ ਉਹ ਸੜਕ ਤੇ ਖੜੀ ਐ, ਮੇਰਾ ਖਿਆਲ ਉਹ ਖੰਭੇ ਦੇ ਉੱਲੇ ਆ ਰਹੀ ਐ। ਅੱਛਾ ਬਾਅਦ ਚ ਇੱਕ ਦਾ ਪੁੱਤ। ਤੇ ਇਹ ਕਹਿੰਦਾ ਵੀ ਉਦੋਂ ਨੂੰ ਮੁੜ ਆਉਣਗੇ, ਵੀ ਘੰਟੇ 'ਚ ਰੋਟੀ ਖਾਣਗੇ, ਵੀ ਘੰਟੇ 'ਚ ਉੱਥੇ ਜਾਣਗੀਆਂ ਟਰਾਲੀਆਂ, ਵੀ ਕੁਛ ਉੱਥੇ ਵੀ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਹਨਾ। ਉੱਥੇ ਫੈਕਟਰੀ ਆ ਜਿਹੜੀ ਚਾਰ ਵਾਲੀ ਮਤਲਬ, ਤਾਂ ਕਰਕੇ ਹੁਣ ਆਪ ਚਲਾਤਾ ਚੋਬਰਾਂ। ਅੱਜ ਕਾਈ ਦੁੱਖ ਸੱਦੇ ਹਲਕੇ ਥੋੜੇ ਚੱਕ ਲਾ, ਇਹਦੀ ਲੱਤ ਦੁਖਦੀ ਅੰਬੀ ਕਹਿੰਦਾ ਹੈ। ਚੱਲ ਕੋਈ ਗੱਲ ਨਹੀਂ, ਰੈਸਟ ਕਰ ਲਾ। ਬਸ ਹੁਣ ਤਾਂ ਲਵੀ ਲੱਗ ਗਿਆ ਕੰਮ। ਉਧਰ ਸੁੱਖਾ ਵੀ ਆ ਗਿਆ ਬਈ, ਥੱਲੇ ਉਤਰਿਆ, ਕਹਿੰਦਾ ਮੈਂ ਚਕਾਉਣਾ ਨਾਲ। ਮੈਂ ਗੱਲ ਕਰ ਹੁਣ ਵੀਡੀਓ ਬਣਾਉਣ ਲੱਗਣੀ, ਚਕਾਉਂਦਾ ਮੈਂ ਵੀ ਯਾਰ, ਇਹੋ ਜੀ ਗੱਲ ਨਹੀਂ। ਸੰਦੀਪ ਮੇਰੇ ਕਿਹੜੀ ਝਾਕੀ ਜਾਂਦਾ ਵੀ ਇਹਦਾ ਕੰਮ ਵਧੀਆ। ਅਭੀ ਪੁੱਤ ਵੀ ਆਪਣਾ ਪੂਰਾ ਦਿੰਦਾ ਸਾਥ। ਕਈ ਵਾਰ ਐਂ ਵੀ ਕੰਮ ਕਰਨਾ ਪੈ ਜਾਂਦਾ ਕਿ ਨਹੀਂ, ਸਰੀਰ ਕਾਇਮ ਰੱਖਿਆ ਉਹਦਾ ਵੀ ਕਦੋਂ ਵੀ ਕੁਝ ਵੀ ਕਰਨਾ ਪੈ ਜਾਂਦਾ। ਨਹੀਂ ਇਹ ਟਰਾਲੀ ਮੰਨ ਲਾ ਘੰਟਾ ਲੇਟ ਜਾਂਦੀ, ਹੁਣ ਇਹਨੂੰ ਭਰ ਕੇ ਤੋਰ ਦਾਂਗੇ, ਦੋਨੇ ਟਰਾਲੀਆਂ ਇੱਕ ਟਰੈਕਟਰ ਮਗਰ ਪਾ ਕੇ ਲੈ ਜੂ। ਨਹੀਂ ਇੱਥੇ ਖੜਨਾ ਪੈਂਦਾ ਉਹਨਾਂ ਟਾਈਮ, ਫਿਰ ਉਹਨੂੰ ਦੇਖ ਫਿਰ ਲੈ ਕੇ ਜਾਂਦੇ। ਹੁਣ ਉਹ ਟਾਈਮ ਦੀ ਬਚਤ ਹੋ ਗਈ। ਤੇ ਮੂਰੇ ਪਵਾ ਦੋ ਮੂਰੇ।
ਲੈ ਚੋਬਰ ਹੈਗੇ ਹਿੰਮਤੀ ਨੇ ਭਾਈ ਸਾਡੇ। ਵੀਡੀਓ ਨੂੰ ਕਰਦੇ ਹੋ ਸ਼ੇਅਰ ਕਰਦਿਆ ਕਰੋ ਵੀਰਾ ਬਣ ਕੇ, ਇੰਨੀ ਕੁ ਕਿਰਪਾ ਜ਼ਰੂਰ ਰੱਖਿਆ ਕਰੋ। ਜਿਹੜਾ ਵੀ ਯਾਰ ਦੋਸਤ ਦੇਖਦਾ ਹਨਾ, ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਹੁਣ ਤੁਹਾਨੂੰ ਮੂਹਰੋਂ ਮੈਂ ਟਰੈਕਟਰ ਵੀ ਦਿਖਾਉਣ ਦਾ ਗੱਲ ਕਰ, ਖੜਕਾ ਮੂਹਰੇ ਬਾਹਲਾ ਹੋਊ, ਫਿਰ ਸਮਝ ਹੀ ਨਹੀਂ ਆਉਣੀ ਕੋਈ ਗੱਲ ਦੀ ਹਨਾ, ਲੈ ਨਹੀਂ ਬਣਨੀ ਫਿਰ। ਲਈ ਚੱਕ ਵੀ ਮੁੰਡੇ ਨੇ ਫੁੱਲ ਕਰਤੀ ਨੱਕੋਂ ਨੱਕ, ਟਰਾਲੀ ਤਾਂ ਫੁੱਲ ਕਰਤੀ ਹਨਾ। ਹਿੰਮਤ ਹੁੰਦੀ ਆ ਇਹ, ਹਿੰਮਤ ਏ ਮਰਦਾ ਮਰਦਾ ਏ ਖੁਦਾ। ਹੂੰ। ਮਰਦ ਦੇ ਵਿੱਚ ਹਿੰਮਤ ਹੋਣੀ ਕਹਿੰਦੇ ਜ਼ਰੂਰੀ ਆ, ਸਿਆਣੇ ਕਹਿੰਦੇ ਆ। ਅਭੀ ਫਿਰ ਤਾਂ ਮੇਰਾ ਖਿਆਲ ਆ ਉਹ ਲਾਂਘੇ ਚਕਾ ਕੇ ਚੱਲ ਜ- ਜਵਾਕ ਨੇ, ਨਿਆਣੇ ਨੇ। ਇੱਕ ਤਾਂ ਥੋੜਾ ਜਿਹਾ ਕਹਿੰਦਾ ਮੇਰੀ ਲੱਤ ਕੰਡਮ ਆ, ਦੂਜੇ ਮੁੰਡੇ ਕਹਿੰਦੇ ਅਭੀ ਚਕਾ ਕੇ ਚੱਲ ਬਾਗਿਆ ਚੱਲ ਜਿੰਨਾ ਵੀ ਹਨਾ। ਪਰ ਹੁਣ ਉਹਦਾ ਕਹਿਣਾ ਗਲ ਪਿਆ ਢੋਲ ਵਜਾਉਣਾ ਪੈਂਦਾ। ਬਾਕੀ ਤੁਹਾਨੂੰ ਦਿਖਾਉਣਾ ਇਹ ਤੋਂ ਬਾਅਦ ਕੀ ਰਿਐਕਸ਼ਨ ਆਊ ਮੁੰਡਿਆਂ ਦਾ। ਲਓ ਵੀ ਭਰਤੀ ਚੋਬਰਾਂ ਨੇ ਟਰਾਲੀ। ਲੈ ਮਿੰਟ ਪੰਜ ਲੱਗੇ ਨੇ, ਨਹੀਂ ਪੰਜ ਮਿੰਟਾਂ ਕਰਕੇ ਘੰਟਾ ਡੂਢ ਘੰਟਾ ਖੜਨਾ ਪੈ ਜਾਂਦਾ। ਜ਼ੋਰ ਪੂਰਾ ਮਾਰਿਆ ਮੁੰਡਿਆਂ ਨੇ। ਹਾਂ, ਨਿੰਬੂ ਪਾਣੀ ਜ਼ਰੂਰੀ ਆ, ਗਰਮੀ ਆ। ਤੇ ਵੀਡੀਓ ਸ਼ੇਅਰ ਕਰਦੀ ਭਾਈ ਬਣ ਕੇ, ਜਿਹੜੇ ਨੇ ਵੀ ਮਤਲਬ ਜਿਹਦੇ ਵੀ ਜਾਊ ਸ਼ੇਅਰ ਜ਼ਰੂਰ ਕਰ ਦਿਓ। ਓਕੇ ਬਾਈ, ਧੰਨਵਾਦ ਸਾਰੇ ਭਰਾਵਾਂ ਦਾ, ਭੈਣਾਂ ਦਾ।